ਇਹ ਆਦਮੀ ਤਾਂ ਮੌਤ ਵਾਸਤੇ ਬਣੇ ਹੀ ਨਹੀਂ। ਮੈਂ ਸਮਝਦਾ ਕਿ ਸੁਰਜੀਤ ਪਾਤਰ ਵਰਗੇ ਬੰਦਿਆਂ ਵਾਸਤੇ ਮੌਤ ਬਣਨੀ ਵੀ ਨਹੀਂ ਚਾਹੀਦੀ ਔਰ ਮੌਤ ਸੁਰਜੀਤ ਪਾਤਰ ਦਾ ਕੁਝ ਵਿਗਾੜ ਵੀ ਨਹੀਂ ਸਕੇਗੀ। ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ, ਸਿੰਜਿਆ ਹੈ ਮੇਰੇ ਖੂਨ ਨੇ ਇਸ ਬਿਰਛ ਦੀ ਰੁੱਖ ਨੂੰ। ਕੀ ਹੋਇਆ ਜੇ ਪੱਤਿਆਂ ਤੇ ਮੇਰਾ ਨਾਮ ਨਹੀਂ ਹੈ। ਮੇਰਾ ਕਤਲ ਕਰਕੇ ਤੂੰ ਗੰਗਾ 'ਚ ਹੱਥ ਧੋਤੇ, ਪਰ ਗੰਗਾ ਦੇ ਪਾਣੀਆਂ 'ਚ ਕੋਈ ਕੋਹਰਾਮ ਨਹੀਂ ਹੈ। ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸੁਰਜੀਤ ਪਾਤਰ ਜੀ ਉੱਥੇ ਕੰਮ ਕਰਦੇ ਸੀ ਤੇ ਤਕਰੀਬਨ ਹਰ ਰੋਜ਼ ਹੀ ਸਾਡੀ ਮੁਲਾਕਾਤ ਹੁੰਦੀ ਸੀ। ਇੱਕ ਵਾਰ ਉਹਨਾਂ ਨੂੰ ਇੰਗਲੈਂਡ ਜਾਣ ਦਾ ਸੱਦਾ ਮਿਲਿਆ। ਸ਼ਾਇਦ ਪਹਿਲੇ ਵਾਰੀ ਉਹ ਕਿਸੇ ਬਾਹਰਲੇ ਮੁਲਕ ਦੇ ਵਿੱਚ ਜਾ ਰਹੇ ਸੀ, ਪਰ ਅਨਫੋਰਚੂਨੇਟਲੀ ਵਾਈਸ ਚਾਂਸਲਰ ਨੇ ਉਹਨਾਂ ਦੀ ਐਕਸ ਇੰਡੀਆ ਲੀਵ ਜਿਹੜੀ ਹੈਗੀ ਹੈ ਉਹ ਮਨਜ਼ੂਰ ਨਾ ਕੀਤੀ। ਤੇ ਆ ਕੇ ਪਾਤਰ ਜੀ ਨੇ ਮੈਨੂੰ ਕਿਹਾ ਵੀ ਦੇਖੋ, ਮੇਰੀ ਉਹ ਲੀਵ ਤਾਂ ਮਨਜ਼ੂਰ ਨਹੀਂ ਹੋਈ, ਪਰ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਦੁੱਖ ਹੈ ਤੇ ਮੈਂ ਜਾਣਾ ਚਾਹੁੰਦਾ। ਤੇ ਮੈਂ ਕਿਹਾ ਤੁਸੀਂ ਦੱਸੋ ਮੇਰੇ ਵਾਸਤੇ ਹੁਕਮ ਕੀ ਹੈ, ਮੈਂ ਕੀ ਚਾਹੁੰਦੇ ਹੋ, ਮੈਂ ਕੀ ਕਰਾਂ? ਤਾਂ ਉਹ ਕਹਿੰਦੇ ਤੁਸੀਂ ਇੱਕ ਵਾਰੀ ਖੁਦ ਆਪਦੇ ਪੱਧਰ ਦੇ ਉੱਤੇ ਉਪਰਾਲਾ ਕਰਕੇ ਦੇਖ ਲਓ। ਰਿਕੁਐਸਟ ਕੀਤੀ, ਮੈਂ ਕਿਹਾ ਜੀ ਮੇਰੀ ਇਹ ਨਿੱਜੀ ਤੌਰ ਦੇ ਉੱਤੇ ਪ੍ਰਾਰਥਨਾ ਹੈ ਕਿ ਪਾਤਰ ਜੀ ਨੂੰ ਜਾਣ ਦਿਓ, ਸਾਡੇ ਵਾਸਤੇ ਉਹ he will bring laurels for us in. Khem Singh Gill ji ਸੀਗੇ ਵਾਈਸ ਚਾਂਸਲਰ, ਉਹਨਾਂ ਨੇ ਇੱਕ ਮਿੰਟ ਦੇ ਵਿੱਚ ਓਕੇ ਕਰਤੀ ਫਾਈਲ ਦੇ ਉੱਤੇ ਤੇ ਫਿਰ ਉਹ ਪਾਤਰ ਜੀ ਗਏ। ਇੱਕ ਵਾਰੀ ਮੈਂ ਉਹਨਾਂ ਨੂੰ ਕਿਹਾ ਕਿ ਸਵਾਮੀ ਵਿਵੇਕਾਨੰਦ ਜੀ ਦੀਆਂ ਕਵਿਤਾਵਾਂ ਦਾ ਤੁਸੀਂ ਪੰਜਾਬੀ 'ਚ ਉਲਥਾ ਕਰੋ। ਕਿ ਵਾਰਿਸ ਸ਼ਾਹ ਔਰ ਤੁਸੀਂ ਜਾਰਜ ਆਪਣਾ ਜੌਨ ਮਿਲਟਨ ਦਾ ਨਾਮ ਲਿੱਤਾ ਹੈ, ਤਾਂ ਇਹ ਉਸ ਕਿਸਮ ਦੇ ਕਵੀ ਹੈ ਜਿਹੜੇ ਅਮਰ ਕਵੀ। ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤਾਂ ਰਾਤ ਦੇ ਹਨੇਰੇ ਨੂੰ ਚੀਰਨ ਵਾਸਤੇ ਵੀ ਉਹ ਮੋਮਬੱਤੀਆਂ ਜਗਾਉਣ ਦੀ ਗੱਲ ਕਰਦੇ ਹੈ ਕਿ ਪਤਝੜ ਜਿਹੜੀ ਹੈਗੀ ਹੈ ਉਹ ਆਉਣੀ ਹੈ, ਪਤਝੜ ਦੇ ਵਿੱਚ ਪੱਤੇ ਝੜਨੇ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਦਰਖਤ ਦੇ ਉੱਤੇ ਫੇਰ ਦੁਬਾਰਾ ਪੱਤੀਆਂ ਪੁੰਗਰਨੀਆਂ ਨਹੀਂ।
ਉਹ ਹਰਫਾਂ ਦਾ ਰਾਜਾ, ਉਹ ਅਜੋਕੇ ਪੰਜਾਬ ਦਾ ਵਾਰਿਸ ਸ਼ਾਹ ਤੇ ਉਹ ਪੰਜਾਬੀਆਂ ਦਾ ਜੌਨ ਮਿਲਟਨ ਸਾਡੇ ਵਿਚਕਾਰ ਨਹੀਂ ਰਹੇ। ਗੱਲ ਅਸੀਂ ਪਦਮ ਸ਼੍ਰੀ ਸੁਰਜੀਤ ਪਾਤਰ ਸਾਹਿਬ ਦੀ ਗੱਲ ਕਰ ਰਹੇ ਹਾਂ। ਸੁਰਜੀਤ ਪਾਤਰ ਸਾਹਿਬ ਅਜਿਹੀ ਪੰਜਾਬ ਦੀ ਇੱਕ ਮਾਣਮੱਤੀ ਹਸਤੀ ਸ਼ਖਸੀਅਤ ਸਨ, ਜਿਨ੍ਹਾਂ ਦੇ ਨਾਲ ਹਰ ਇੱਕ ਨੂੰ ਪਲ ਬਿਤਾਉਣਾ ਆਪਣੇ ਆਪ ਵਾਸਤੇ ਇੱਕ ਵੱਡਾ ਸਨਮਾਨ ਸੀ। ਚਾਹੇ ਕੋਈ ਨੌਜਵਾਨ ਸੀ, ਚਾਹੇ ਕੋਈ ਬਜ਼ੁਰਗ ਸੀ, ਚਾਹੇ ਲੇਖਕ ਸੀ, ਚਾਹੇ ਨਹੀਂ ਸੀ, ਤੇ ਚਾਹੇ ਸਾਹਿਤਕਾਰ ਜਾਂ ਪੜ੍ਹਨ 'ਚ ਰੁਚੀ ਰੱਖਣ ਵਾਲਾ, ਕੋਈ ਵੀ ਅਜਿਹਾ ਨਹੀਂ ਪੰਜਾਬ ਦਾ ਉਹ ਵਾਸੀ ਜਿਹਨੇ ਪਾਤਰ ਸਾਹਿਬ ਦੇ ਨਾਲ ਪਲ ਨਹੀਂ ਬਿਤਾਏ।
ਤੇ ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੀ ਬੇਵਕਤੀ ਮੌਤ ਤੇ। ਸਾਡੇ ਨਾਲ ਜਿਹੜੇ ਬਹੁਤ ਹੀ ਪੰਜਾਬ ਦੇ ਵੱਡੇ ਲੇਖਕ ਤੇ ਪੰਜਾਬ ਸਰਕਾਰ ਤੋਂ ਬਹੁਤ ਹੀ ਉੱਚ ਅਹੁਦੇ ਤੋਂ ਰਿਟਾਇਰਡ ਹੋਏ ਲੇਖਕ ਤੇ I S officer Jung Bahadur Goyal ਸਾਹਿਬ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਵੀ ਬਹੁਤ ਸਾਰੇ ਜ਼ਿੰਦਗੀ ਦੇ ਅਹਿਮ ਪਲ ਪਾਤਰ ਸਾਹਿਬ ਦੇ ਨਾਲ ਬਿਤਾਏ ਨੇ। ਪਾਤਰ ਸਾਹਿਬ ਦਾ ਸੁਭਾਅ, ਪਾਤਰ ਸਾਹਿਬ ਦੀ ਲਿਖਣੀ, ਪਾਤਰ ਸਾਹਿਬ ਦੀ ਲਿਖਤ ਦੇ ਵਿੱਚ ਸੰਦੇਸ਼, ਸਮਾਂ ਕੋਈ ਵੀ ਹੋਵੇ, ਉਹਨਾਂ ਨੇ ਬੇਬਾਕ ਹੋ ਕੇ ਲਿਖਿਆ। ਗੋਇਲ ਸਾਹਿਬ, ਪਹਿਲਾਂ ਤੇ ਬੇਵਕਤੀ ਮੌਤ ਪਾਤਰ ਸਾਹਿਬ ਨੂੰ ਬਹੁਤ ਵੱਡਾ ਘਾਟਾ ਜਿਹੜਾ ਪੂਰਾ ਨਹੀਂ ਕੀਤਾ ਜਾ ਸਕਦਾ।
ਸਾਹਿਬ, ਅੱਜ ਸਾਰਾ ਹੀ ਪੰਜਾਬੀ ਜਗਤ ਬਹੁਤ ਜ਼ਿਆਦਾ ਉਦਾਸ ਹੈ ਤੇ ਸੋਗ ਵਿੱਚ ਡੁੱਬਿਆ ਹੋਇਆ ਹੈ। ਹਰ ਪੰਜਾਬੀ ਪਿਆਰੇ ਨੂੰ ਇੰਜ ਜਾਪਦਾ ਹੈ ਜਿਵੇਂ ਉਸਦੇ ਆਪਣੇ ਪਰਿਵਾਰ ਦਾ ਹੀ ਬਹੁਤ ਕੋਈ ਪਿਆਰਾ ਭਰਾ, ਵੀਰ ਉਸ ਤੋਂ ਵਿਛੜ ਗਿਆ ਹੋਵੇ। ਸੁਰਜੀਤ ਪਾਤਰ ਸਾਡੇ ਸਿਰਮੌਰ ਕਵੀ ਹੀ ਨਹੀਂ, ਬਹੁਤ ਹੀ ਪ੍ਰਭਾਵਸ਼ਾਲੀ, ਪ੍ਰਤਿਭਾਸ਼ਾਲੀ ਔਰ ਬਹੁਤ ਹੀ ਇਹ ਖੂਬਸੂਰਤ ਸੀਰਤ ਔਰ ਸੂਰਤ ਦੇ ਇਨਸਾਨ ਸਨ।
ਜੀ।
ਉਹਨਾਂ ਵਿੱਚ ਇੰਨੀ ਹਲੀਮੀ, ਇੰਨੀ ਸਾਦਗੀ, ਇੰਨਾ ਅਪਣੱਤ, ਇੰਨੀ ਸਹਿਨਸ਼ੀਲਤਾ, ਇੰਨੀ ਸੰਜੀਦਗੀ, ਇਹ ਆਪਣੇ ਆਪ ਦੇ ਵਿੱਚ ਇੱਕ ਉਦਾਹਰਨ ਸੀ। ਇੰਨਾ ਨਾਮਨਾ ਖੱਟਣ ਦੇ ਬਾਵਜੂਦ ਵੀ, ਹਰ ਦਿਲ ਅਜ਼ੀਜ਼ ਹੋਣ ਦੇ ਬਾਵਜੂਦ ਵੀ, ਉਹਨਾਂ ਦੇ ਵਿੱਚ ਅੰਤਾਂ ਦੀ ਹਲੀਮੀ ਔਰ ਸਭ ਵਾਸਤੇ ਪਿਆਰ ਔਰ ਸਭ ਨੂੰ ਹੀ ਉਹ ਹੌਸਲਾ ਦਿੰਦੇ ਸੀ। ਪੰਜਾਬੀ ਪਾਠਕਾਂ ਦੇ ਮਨਾਂ ਅੰਦਰ, ਚਿੱਤ ਚੇਤੇ ਵਿੱਚ, ਉਹਨਾਂ ਦੇ ਦਿਲ ਵਿੱਚ, ਜਾਂ ਇਹ ਸਮਝ ਲਓ ਬਈ ਉਹਨਾਂ ਦੇ ਖੂਨ ਦੇ ਵਿੱਚ ਤਿੰਨ ਚਾਰ ਕਵੀ ਜਿਹੜੇ ਹੈਗੇ ਆ ਆਧੁਨਿਕ ਕਾਲ ਦੇ ਵਿੱਚ ਉਹ ਰਚੇ ਮਿਚੇ ਹੈਗੇ ਹੈ, ਜਿਨ੍ਹਾਂ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਹੈ, ਅੰਮ੍ਰਿਤਾ ਪ੍ਰੀਤਮ ਹੈ, ਸ਼ਿਵ ਕੁਮਾਰ ਬਟਾਲਵੀ ਹਨ, ਪਾਸ਼ ਹੈ ਅਤੇ ਸੁਰਜੀਤ ਪਾਤਰ ਹੈ। ਅਤੇ ਸੁਰਜੀਤ ਪਾਤਰ ਦਾ ਅੱਜ ਸਾਥੋਂ ਵਿਛੜ ਜਾਣਾ ਇਹ ਇੱਕ ਪੰਜਾਬੀ ਸਾਹਿਤ ਦਾ ਥੰਮ੍ਹ ਡਿੱਗਣ ਵਾਂਗ ਹੈ।
ਜੀ।
ਬਹੁਤ ਬੜਾ ਐਸਾ ਭਾਰੀ ਨੁਕਸਾਨ ਹੋਇਆ ਹੈ ਜਿਸ ਦੀ ਭਰਪਾਈ ਸੈਂਕੜੇ ਸਾਲਾਂ ਤੱਕ ਨਹੀਂ ਹੋ ਸਕਦੀ। ਅਜਿਹੇ ਨਾਮਵਰ, ਇਹੋ ਜਿਹੇ ਪ੍ਰਤਿਭਾਸ਼ਾਲੀ ਸ਼ਾਇਰ, ਕਵੀ ਔਰ ਰੂਹਾਂ ਕਦੇ ਕਦਾਈ ਇਸ ਧਰਤੀ 'ਤੇ ਪੈਦਾ ਹੁੰਦੀਆਂ। ਤਾਂ ਆਦਮੀ ਦੀ ਫਿਤਰਤ ਦੇਖੋ, ਅਸੀਂ ਕਦੇ ਕਦੇ ਇਹ ਇਹ ਸੋਚਦੇ ਹਾਂ, ਅਨੁਮਾਨ ਲਗਾਉਂਦੇ ਹਾਂ ਵੀ ਯਾਰ ਇਹ ਆਦਮੀ ਤਾਂ ਮੌਤ ਵਾਸਤੇ ਬਣੇ ਹੀ ਨਹੀਂ ਇਹਨਾਂ ਨੂੰ ਸ਼ਾਇਦ ਇਹ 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 ਜਿਹੜੀ ਇਹ ਜਿਹੜੀ ਇਹ ਜ਼ਿੰਦਗੀ ਤੇ ਮੌਤ ਦਾ ਜਿਹੜਾ ਹੈ, ਇਹ ਇਹਨਾਂ ਤੇ ਇਹਨਾਂ ਵਾਸਤੇ ਮੌਤ ਨਹੀਂ ਬਣੀ।
ਜੀ।
ਔਰ ਬਣਨੀ, ਮੈਂ ਸਮਝਦਾ ਕਿ ਸੁਰਜੀਤ ਪਾਤਰ ਵਰਗੇ ਬੰਦਿਆਂ ਵਾਸਤੇ ਮੌਤ ਬਣਨੀ ਵੀ ਨਹੀਂ ਚਾਹੀਦੀ, ਔਰ ਮੌਤ ਉਹਨਾਂ ਦਾ, ਸੁਰਜੀਤ ਪਾਤਰ ਦਾ ਕੁਝ ਵਿਗਾੜ ਵੀ ਨਹੀਂ ਸਕੇਗੀ, ਕਿਉਂਕਿ ਉਹ ਸਾਡੇ ਹਿਰਦੇ ਵਿੱਚ, ਆਪਦੀਆਂ ਲਿਖਤਾਂ ਵਿੱਚ ਅਜਰ ਤੇ ਅਮਰ ਹੈ। ਮੇਰਾ ਸੁਰਜੀਤ ਪਾਤਰ ਨਾਲ ਬੜੇ ਸਕੂਲੀ ਦਿਨਾਂ ਤੋਂ, ਕਾਲਜ ਦੇ ਦਿਨਾਂ ਤੋਂ ਹੀ ਮੈਂ ਉਹਨਾਂ ਦੇ ਨਾਲ, ਹਾਲਾਂਕਿ ਮੇਰੇ ਸਮਕਾਲੀ ਹੈ, ਮੈਥੋਂ ਸਾਲ ਕੁ ਵੱਡੇ ਸੀ ਉਹ। ਮੈਂ ਉਹਨਾਂ ਨੂੰ ਕਾਲਜ ਦੇ ਦਿਨਾਂ ਤੋਂ ਹੀ ਬਹੁਤ ਸ਼ਿੱਦਤ ਨਾਲ ਪੜ੍ਹਦਾ ਰਿਹਾ ਅਤੇ ਅਕਸਰ ਮੈਂ ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਇੱਕ ਨਜ਼ਮ 'ਚੋਂ ਇਹ ਸ਼ਬਦ ਗੁਣਗੁਣਾਇਆ ਕਰਦਾ ਸੀ ਕਿ ਕੀ ਹੋਇਆ ਜੇ ਪੱਤਿਆਂ 'ਤੇ ਮੇਰਾ ਨਾਮ ਨਹੀਂ ਹੈ, ਸਿੰਜਿਆ ਹੈ ਮੇਰੇ ਖੂਨ ਨੇ ਇਸ ਬਿਰਛ ਦੀ ਰੁੱਖ ਨੂੰ, ਕੀ ਹੋਇਆ ਜੇ ਪੱਤਿਆਂ 'ਤੇ ਮੇਰਾ ਨਾਮ ਨਹੀਂ ਹੈ।
ਵਾਹ
ਅਤੇ ਮੇਰਾ ਕਤਲ ਕਰਕੇ ਤੂੰ ਗੰਗਾ 'ਚ ਹੱਥ ਧੋਤੇ, ਪਰ ਗੰਗਾ ਦੇ ਪਾਣੀਆਂ 'ਚ ਕੋਈ ਕੋਹਰਾਮ ਨਹੀਂ ਹੈ। ਤਾਂ ਅਜਿਹੀਆਂ ਜਿਹੜੀਆਂ, ਔਰ ਉਹਨਾਂ ਦਾ ਜਿਹੜਾ ਉਹ ਬੜਾ ਸ਼ੇਰ ਜਿਹੜਾ ਹੈ, ਜਿਹੜਾ ਉਹ ਕਹਿੰਦਾ ਸੀ ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਰੱਖ ਲੈ ਮੋਢਾ ਦੇਣ ਲਈ। ਇਸ ਉਪਰੰਤ ਉਹਨਾਂ ਦੇ ਨਾਲ ਮੇਰਾ ਬਹੁਤ ਨੇੜਲਾ ਸੰਬੰਧ ਉਦੋਂ ਰਿਹਾ ਤਰਾਨਵੇਂ ਚੁਰਾਨਵੇਂ ਦੇ ਵਿੱਚ, ਜਦੋਂ ਮੈਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬਤੌਰ ਰਜਿਸਟਰਾਰ ਨਿਯੁਕਤ ਹੋਇਆ ਸੀ।
ਜੀ।
ਤਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਸੁਰਜੀਤ ਪਾਤਰ ਜੀ ਉੱਥੇ ਕੰਮ ਕਰਦੇ ਸੀ ਅਤੇ ਤਕਰੀਬਨ ਹਰ ਰੋਜ਼ ਹੀ ਸਾਡੀ ਮੁਲਾਕਾਤ ਹੁੰਦੀ ਸੀ। ਅਤੇ ਗਾਹੇ ਬਗਾਹੇ ਮੈਂ ਆਪਣੇ ਦਫ਼ਤਰ 'ਚੋਂ ਉੱਠ ਕੇ ਅਤੇ ਉਹਨਾਂ ਦੇ ਡਿਪਾਰਟਮੈਂਟ 'ਚ ਵੀ ਚਲਾ ਜਾਂਦਾ ਸੀ ਅਤੇ ਕਈ ਵਾਰ ਮੈਂ ਉਹਨਾਂ ਨਾਲ ਗੁਫ਼ਤਗੂ ਕਰਨੀ, ਗੱਲਾਂ ਬਾਤਾਂ ਕਰਨੀਆਂ। ਇੱਕ ਵਾਰੀ ਦੀ ਗੱਲ ਹੈ, ਉਹ ਖੁਦ ਵੀ ਇਹ ਕਈ ਵਾਰਾਂ ਜਦੋਂ ਵੀ ਅਸੀਂ ਸਟੇਜ ਦੇ ਉੱਤੇ ਇਕੱਠੇ ਕਿਸੇ ਜਗ੍ਹਾ 'ਤੇ ਹੁੰਦੇ ਤਾਂ ਉਹ ਅਕਸਰ ਇਹ ਗੱਲ ਖੁਦ ਵੀ ਆਪਦੇ ਮੂੰਹੋਂ ਸੁਣਾਉਂਦੇ ਹੁੰਦੇ ਸੀ। ਇੱਕ ਵਾਰ ਉਹਨਾਂ ਨੂੰ ਇੰਗਲੈਂਡ ਜਾਣ ਦਾ ਸੱਦਾ ਮਿਲਿਆ।
ਜੀ।
ਸ਼ਾਇਦ ਪਹਿਲੀ ਵਾਰੀ ਉਹ ਕਿਸੇ ਬਾਹਰਲੇ ਮੁਲਕ ਦੇ ਵਿੱਚ ਜਾ ਰਹੇ ਸੀ, ਪਰ ਅਨਫੋਰਚੂਨੇਟਲੀ ਵਾਈਸ ਚਾਂਸਲਰ ਨੇ ਉਹਨਾਂ ਦੀ ਐਕਸ ਇੰਡੀਆ ਲੀਵ ਜਿਹੜੀ ਹੈਗੀ ਹੈ ਉਹ ਮਨਜ਼ੂਰ ਨਾ ਕੀਤੀ।
ਜੀ।
ਤਾਂ ਮੇਰੇ ਕੋਲੇ ਆਏ ਉਹ ਅਤੇ ਆ ਕੇ ਪਾਤਰ ਜੀ ਨੇ ਮੈਨੂੰ ਕਿਹਾ ਵੀ ਦੇਖੋ, ਮੇਰੀ ਉਹ ਲੀਵ ਤਾਂ ਮਨਜ਼ੂਰ ਨਹੀਂ ਹੋਈ, ਪਰ ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਦੁੱਖ ਹੈ ਅਤੇ ਮੈਂ ਜਾਣਾ ਚਾਹੁੰਦਾ। ਅਤੇ ਮੈਂ ਕਿਹਾ ਤੁਸੀਂ ਦੱਸੋ ਮੇਰੇ ਵਾਸਤੇ ਹੁਕਮ ਕੀ ਹੈ, ਮੈਨੂੰ ਕੀ ਚਾਹੁੰਦੇ ਹੋ, ਮੈਂ ਕੀ ਕਰਾਂ? ਤਾਂ ਉਹ ਕਹਿੰਦੇ ਤੁਸੀਂ ਇੱਕ ਵਾਰੀ ਖੁਦ ਆਪਦੇ ਪੱਧਰ ਦੇ ਉੱਤੇ ਉਪਰਾਲਾ ਕਰਕੇ ਦੇਖ ਲਓ ਅਤੇ ਤੁਸੀਂ ਵਾਈਸ ਚਾਂਸਲਰ ਸਾਹਿਬ ਨੂੰ ਬੇਨਤੀ ਕਰੋ ਮੇਰੇ ਬਿਹਾਫ ਦੇ ਉੱਤੇ। ਅਤੇ ਮੈਂ ਗਿੱਲ ਸਾਹਿਬ ਕੋਲੇ, ਡਾਕਟਰ ਗਿੱਲ ਕੋਲੇ ਮੈਂ ਗਿਆ ਅਤੇ ਉਹਨਾਂ ਨੂੰ ਮੈਂ ਉਹਨਾਂ ਸਾਹਮਣੇ ਫਾਈਲ ਰੱਖੀ ਅਤੇ ਰਿਕੁਐਸਟ ਕੀਤੀ। ਮੈਂ ਕਿਹਾ ਜੀ, ਮੇਰੀ ਇਹ ਨਿੱਜੀ ਤੌਰ ਦੇ ਉੱਤੇ ਪ੍ਰਾਰਥਨਾ ਹੈ ਕਿ ਪਾਤਰ ਜੀ ਨੂੰ ਜਾਣ ਦਿਓ, ਸਾਡੇ ਵਾਸਤੇ ਉਹ he will bring laurels for us in, ਅਤੇ ਸਾਡੇ ਵਾਸਤੇ ਨਾਮਨਾ ਲੈ ਕੇ ਆਉਣਗੇ, ਖੱਟਣਗੇ ਔਰ ਬਹੁਤ ਵੱਡੇ ਸ਼ਾਇਰ ਹੈਗੇ ਆ ਔਰ ਆਪਾਂ ਨੂੰ ਨਾਮ ਸਾਡਾ ਉੱਚਾ ਹੀ ਕਰਨਗੇ ਉਸ। ਤਾਂ ਖੇਮ ਸਿੰਘ ਗਿੱਲ ਜੀ ਸੀਗੇ ਵਾਈਸ ਚਾਂਸਲਰ, ਉਹਨਾਂ ਨੇ ਇੱਕ ਮਿੰਟ ਦੇ ਵਿੱਚ ਓਕੇ ਕਰਤੀ ਫਾਈਲ ਦੇ ਉੱਤੇ ਅਤੇ ਫਿਰ ਉਹ ਪਾਤਰ ਜੀ ਗਏ। ਤਾਂ ਉਸ ਉਪਰੰਤ ਬਹੁਤ ਮੁਲਾਕਾਤਾਂ। ਇੱਕ ਵਾਰੀ ਮੈਂ ਉਹਨਾਂ ਨੂੰ ਕਿਹਾ ਕਿ ਸਵਾਮੀ ਵਿਵੇਕਾਨੰਦ ਜੀ ਦੀਆਂ ਕਵਿਤਾਵਾਂ ਦਾ ਤੁਸੀਂ ਪੰਜਾਬੀ 'ਚ ਉਲਥਾ ਕਰੋ, ਤਾਂ ਉਹਨਾਂ ਨੇ ਬੜੇ ਪਿਆਰ ਦੇ ਨਾਲ ਸਵਾਮੀ ਜੀ ਦੀਆਂ ਕੁਝ ਕਵਿਤਾਵਾਂ ਦਾ ਉਹ ਉਲਥਾ ਕੀਤਾ। ਪਰ ਮੇਰੀ ਹੀ ਮੈਂ ਸਮਝਦਾ ਇੱਕ ਬਦਕਿਸਮਤੀ ਹੈ ਕਿ ਉਹ ਕਿਤੇ ਟਰਾਂਸਫਰਸ ਦੇ ਚੱਕਰ ਦੇ ਵਿੱਚ ਮੈਂ ਉਹਨਾਂ ਨੂੰ ਸਾਂਭ ਸੰਭਾਲ ਨਹੀਂ ਸਕਿਆ। ਇਹ ਬੜਾ ਭਾਰੀ ਮੇਰੇ ਵਾਸਤੇ ਇੱਕ ਅਫਸੋਸ ਹੈ। ਅਤੇ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਮੇਰੀ ਕਿਤਾਬ ਸਾਹਿਤ ਸੰਜੀਵਨੀ ਵਾਸਤੇ ਮੁੱਖ ਬੰਦ ਵੀ ਲਿਖਿਆ।
ਅੱਛਾ ਜੀ।
ਹਾਂਜੀ, ਔਰ ਉਹਨਾਂ ਨੂੰ ਮੈਂ ਕਿਤਾਬ ਦੇਤੀ, ਤਾਂ ਕਿਤਾਬ ਦੇਣ ਤੋਂ ਬਾਅਦ ਮੈਂ ਕਦੇ ਉਹਨਾਂ ਨੂੰ ਯਾਦ ਨਹੀਂ ਕਰਾਇਆ ਕਿ ਤੁਸੀਂ ਲਿਖੋ ਜਾਂ। ਤਾਂ ਪੰਜ ਛੇ ਮਹੀਨੇ ਬੀਤ ਗਏ, ਉਹ ਜਦੋਂ ਵੀ ਮੈਨੂੰ ਕਲਾ ਪਰਿਸ਼ਦ 'ਚ ਮਿਲਦੇ ਤਾਂ ਉਸੇ ਵੇਲੇ ਕਹਿੰਦੇ ਕਿ ਮੈਨੂੰ ਯਾਦ ਹੈ, ਮੈਂ ਥੋੜ੍ਹਾ ਜਿਹਾ ਮੈਂ ਲਿਖੂੰਗਾ ਜਦੋਂ ਵੀ ਟਾਈਮ ਮਿਲਿਆ। ਤਾਂ ਮੈਂ ਕਿਹਾ ਜੀ ਨਹੀਂ, ਕੋਈ ਗੱਲ ਹੀ ਨਹੀਂ ਹੈ, ਕੋਈ ਕਾਹਲੀ ਨਹੀਂ ਹੈ। ਤਾਂ ਉਹਨਾਂ ਨੇ ਜੋ ਆਪਣੇ ਉਦਗਾਰ ਉਸ ਦੇ ਵਿੱਚ ਪ੍ਰਗਟ ਕੀਤੇ ਹੈ, ਉਹ ਹਮੇਸ਼ਾ ਜਿਹੜੇ ਹੈਗੇ ਹੈ ਉਹ ਮੇਰੇ ਨਾਲ ਰਹਿਣਗੇ। ਮੈਂ ਉਹਨਾਂ ਨੂੰ ਇਹ ਕਿਹਾ ਵੀ ਸੀਗਾ ਕਿ ਇਹ ਸਾਹਿਤ ਸੰਜੀਵਨੀ ਕਿਤਾਬ ਮੇਰੀ ਵੀ ਉਨੀ ਹੈ ਜਿੰਨੀ ਇਹ ਤੁਹਾਡੀ ਹੈ। ਅਤੇ ਅੱਜ ਮੈਂ ਤੁਹਾਨੂੰ ਭੁੱਲਰ ਸਾਹਿਬ ਉਹ ਕੁਛ ਉਹ ਵਰਕੇ ਵੀ ਦਿਖਾ ਰਿਹਾ ਸੀਗਾ ਜਿਹੜੀ ਉਹਨਾਂ ਨੇ ਮੈਂ ਮੈਨੂਸਕ੍ਰਿਪਟ ਭੇਜੀ, ਤਾਂ ਉਸ ਮੈਨੂਸਕ੍ਰਿਪਟ ਦੇ ਉੱਤੇ ਵੀ ਉਹਨਾਂ ਨੇ ਆਪਣੇ ਹੱਥੀਂ ਆਪਣੀ ਜਿਹੜੀ ਨਜ਼ਮ ਹੈਗੀ ਹੈ ਉਹ ਇੱਕ ਜਗ੍ਹਾ 'ਤੇ ਉੱਤੇ ਉਹਨਾਂ ਨੇ ਦਰਜ ਕੀਤੀ।
ਜੀ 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 ਜੀ। ਜੀ। ਜੀ।
ਅਤੇ ਹੋਰ ਵੀ ਜਗ੍ਹਾ ਜਗ੍ਹਾ ਦੇ ਉੱਤੇ ਉਹਨਾਂ ਨੇ ਬਹੁਤ ਸਾਰੀਆਂ ਟਿੱਪਣੀਆਂ ਵੀ ਲਿਖੀਆਂ, ਜਿਹੜੀਆਂ ਮੈਂ ਸਮਝਦਾ ਕਿ ਮੇਰੇ ਵਾਸਤੇ ਹੀ ਨਹੀਂ ਸਗੋਂ ਮੇਰੇ ਸਾਰੇ ਪਰਿਵਾਰ ਵਾਸਤੇ, ਸਾਡੇ ਖਾਨਦਾਨ ਵਾਸਤੇ ਇੱਕ ਦਸਤਾਵੇਜ਼, ਉਹਨਾਂ ਦੀ ਯਾਦਗਾਰੀ ਦਸਤਾਵੇਜ਼ ਸਾਡੇ ਕੋਲੇ ਰਹੇਗਾ।
ਜੀ ਜੀ।
ਅਤੇ ਐਸੇ ਹੁਣ ਮੈਨੂੰ ਲੱਗਦਾ ਹੈ ਕਿ ਪੰਜਾਬੀ ਸਾਹਿਤ ਦੇ ਵਿੱਚ ਇਹ ਕੋਈ ਪਿਛਲੇ ਦਿਨਾਂ ਦੇ ਵਿੱਚ ਇੰਨੇ ਸਾਨੂੰ ਧੱਕੇ, ਸਾਨੂੰ ਸ਼ੌਕਡ, ਸਾਡਾ ਜਿਹੜਾ ਹੈਗਾ ਸਦਮੇ ਪਹੁੰਚੇ ਹੈ ਕਿ ਮੈਂ ਉਹਨਾਂ ਦਾ ਵਰਣਨ ਨਹੀਂ ਕਰ ਸਕਦਾ। ਪਿੱਛੇ ਜੇ ਮੋਹਨਜੀਤ ਹੋਰਾਂ ਦਾ ਤੁਰ ਜਾਣਾ, ਤਾਂ ਫਿਰ ਕਾਲੀ ਦਾ ਤੁਰ ਜਾਣਾ, ਤਾਂ ਇਸ ਤਰੀਕੇ ਦੇ ਨਾਲ ਬੜਾ ਸਾਨੂੰ ਨੁਕਸਾਨ ਹੋਇਆ ਅਤੇ ਜਿਹਦੀ ਭਰਪਾਈ ਜਿਹੜੀ ਹੈਗੀ ਹੈ ਉਹ ਸੰਭਵ ਨਹੀਂ ਹੈ।
ਅੱਛਾ, ਪਾਤਰ ਸਾਹਿਬ ਦਾ ਇੱਕ ਇੱਕ ਸ਼ਬਦ ਦੇ ਕਈ ਕਈ ਮਤਲਬ ਸੀ ਜੀ।
ਜੀ, ਉਹਨਾਂ ਦਾ ਦਰਅਸਲ ਉਹ ਇੱਕ ਤਾਂ ਉਹ ਐਸੇ ਕਵੀ ਸੀਗੇ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹ ਜਿੱਦਾਂ ਤੁਸੀਂ ਸ਼ੁਰੂ ਦੇ ਵਿੱਚ ਹੀ ਵਾਰਿਸ ਸ਼ਾਹ ਔਰ ਤੁਸੀਂ ਜਾਰਜ ਆਪਣਾ ਜੌਨ ਮਿਲਟਨ ਦਾ ਨਾਮ ਲਿੱਤਾ, ਤਾਂ ਇਹ ਉਸ ਕਿਸਮ ਦੇ ਕਵੀ ਹੈ ਜਿਹੜੇ ਅਮਰ ਕਵੀ ਹੈਗੇ, ਜਿਨ੍ਹਾਂ ਨੂੰ ਅਮਰਤਵ ਪ੍ਰਾਪਤ ਹੋਇਆ। ਅਤੇ ਸੁਰਜੀਤ ਪਾਤਰ ਹੋਰੀ ਜਿਹੜੇ ਹੈਗੇ ਆ ਇਹ ਕਾਲਦਰਸ਼ੀ ਕਾਲਦਰਸ਼ੀ ਜਿਹੜੇ ਹੈਗੇ ਆ ਉਹਨਾਂ ਕਵੀਆਂ 'ਚੋਂ ਸੀ ਅਤੇ ਇਹਨਾਂ ਦੀ ਜਿਹੜੀ ਕਾਵਿ ਰਚਨਾ ਹੈਗੀ ਹੈ ਉਹ ਕੋਈ ਵਕਤਨ ਪਵਕਤਨ ਮਹੱਤਤਾ ਦੀ ਨਹੀਂ ਸੀ, ਇਹ ਤਾਂ ਸਦੀਵੀ ਮਹੱਤਤਾ ਦੀ। ਔਰ ਮੈਂ ਸਮਝਦਾ ਕਿ ਸਭ ਤੋਂ ਵੱਡਾ ਜਿਹੜਾ ਸੰਦੇਸ਼ ਹੈ ਉਹ ਇਹਨਾਂ ਦੇ ਆਸ਼ਾਵਾਦੀ ਕਿਰਨ ਜਿਹੜੀ ਹੈਗੀ ਹੈ, ਜਿਹੜੀ ਆਪਟੀਮਿਜ਼ਮ ਦੀ ਜਿਹੜੀ ਕਿਰਨ ਹੈ ਨਾ, ਜਿੱਦਾਂ ਇਹਨਾਂ ਦੀ ਬੜੀ ਮਸ਼ਹੂਰ ਜਿਹੜੀ ਹੈਗੀ ਆ ਕਵਿਤਾ ਹੈ, ਜੇ ਆਈ ਪਤਝੜ ਤਾਂ ਫੇਰ ਕੀ ਹੈ, ਤੂੰ ਅਗਲੀ ਰੁੱਤ 'ਚ ਯਕੀਨ ਰੱਖੀਂ, ਮੈਂ ਲੱਭ ਕੇ ਕਿਤੋਂ ਲਿਆਉਣਾ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ।
ਜੀ ਜੀ, ਵਾਹ
ਤਾਂ ਇਸੇ ਹੀ ਨਜ਼ਮ ਦੇ ਅੰਤ ਦੇ ਵਿੱਚ ਉਹ ਜਿਸ ਤਰੀਕੇ ਦੇ ਨਾਲ ਕਵੀ ਜਿਹੜਾ ਹੈਗਾ ਉਹ ਬਹੁਤ ਚੀਜ਼ਾਂ ਆਪਦੇ ਧਿਆਨ ਦੇ ਵਿੱਚ, ਚਿੰਤਨ ਦੇ ਵਿੱਚ ਲੈ ਕੇ ਆਉਂਦਾ ਹੈ, ਤਾਂ ਇਸ ਅੰਤਿਮ ਘੜੀ ਵਾਸਤੇ ਵੀ ਉਹ ਸਜਗ ਸੀਗੇ। ਔਰ ਉਹਨਾਂ ਨੇ ਇਸੇ ਨਜ਼ਮ ਦੇ ਆਖਿਰ ਦੇ ਵਿੱਚ ਲਿਖਿਆ ਹੈ ਕਿ ਅਗਨ 'ਚ ਬਲ ਕੇ, ਹਵਾ 'ਚ ਰਲ ਕੇ, ਨਾ ਆਉਣਾ ਵੇਖਣ ਅਸਾਂ ਨੇ ਭਲਕੇ, ਸਾਡੇ ਮਗਰੋਂ ਤੂੰ ਨਾਮ ਸਾਡੇ ਪਾਕ ਰੱਖੀਂ, ਮਲੀਨ ਰੱਖੀਂ, ਜੇ ਆਈ ਪਤਝੜ
ਜੀ
ਆਈ ਤਾਂ ਫੇਰ ਕੀ ਹੈ, ਆਉਂਦੀ ਰੁੱਤ 'ਚ ਯਕੀਨ ਰੱਖੀਂ। ਇਹ ਆਉਂਦੀ ਰੁੱਤ 'ਚ ਬਾਰ-ਬਾਰ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ ਇਹ ਜਿਹੜਾ ਮੈਸੇਜ ਹੈ, ਇਹ ਜਿਹੜਾ ਸੰਦੇਸ਼ ਹੈ, ਆਉਂਦੀ ਰੁੱਤ ਵਿੱਚ ਯਕੀਨ ਰੱਖਣ। ਹੁਣ ਕੱਲ੍ਹ ਵੀ ਜਿਹੜੀ ਜਿਹੜੀ ਅੰਤਿਮ ਕਵਿਤਾ ਜਿਹੜੀ ਕੱਲ੍ਹ ਉਹਨਾਂ ਨੇ ਤੂੰ ਮੋਮ ਮੋਮ ਮੋਮਬੱਤੀਆਂ ਨੂੰ ਮੋਮਬੱਤੀਆਂ ਜਗਾ ਕੇ ਰੱਖੀਂ, ਹਨੇਰਾ ਹੈ, ਸੂਰਜ ਉਹਦਾ ਸੂਰਜ ਛੁਪ ਗਿਆ ਹੈ, ਰਾਤ ਹੈ, ਤਾਂ ਉਹ ਰਾਤ ਦੇ ਹਨੇਰੇ ਨੂੰ ਚੀਰਨ ਵਾਸਤੇ ਵੀ ਉਹ ਮੋਮਬੱਤੀਆਂ ਜਗਾਉਣ ਦੀ ਗੱਲ ਕਰਦੇ ਹੈ।
ਜੀ
ਤਾਂ ਫਿਰ ਉਸ ਉਸ ਨਜ਼ਮ ਦੇ ਅਖੀਰ ਦੇ ਵਿੱਚ ਵੀ ਉਹ ਕਹਿੰਦੇ ਹੈ ਕਿ ਪਤਝੜ ਜਿਹੜੀ ਹੈਗੀ ਹੈ ਉਹ ਆਉਣੀ ਹੈ, ਪਤਝੜ ਦੇ ਵਿੱਚ ਪੱਤੇ ਝੜਨੇ ਹੈ, ਪਰ ਇਸ ਦਾ ਮਤਲਬ ਇਹ ਨਹੀਂ ਹੈ ਕਿ ਉਸ ਦਰਖਤ ਦੇ ਉੱਤੇ ਫੇਰ ਦੁਬਾਰਾ ਪੱਤੀਆਂ ਪੁੰਗਰਨੀਆਂ ਨਹੀਂ ਹੈ। ਇਹ ਪਤਝੜ ਨੇ ਆਉਣਾ ਔਰ ਪਤਝੜ ਤੋਂ ਬਾਅਦ ਬਹਾਰ ਨੇ ਵੀ ਆਉਣਾ। If if winter comes, can spring be far behind? ਤਾਂ ਇਹ ਜਿਹੜਾ ਇੱਕ ਚੰਗੇ ਦਿਨਾਂ ਦੇ ਵਿੱਚ ਯਕੀਨ ਰੱਖਣਾ, ਰਾਤ ਤੋਂ ਬਾਅਦ ਇੱਕ ਸਵੇਰ ਦੇ ਵੀ ਯਕੀਨ ਰੱਖਣਾ, ਕੋਈ ਰਾਤ ਜਿਹੜੀ ਹੈਗੀ ਹੈ, ਉਸ ਕਵਿਤਾ ਦੇ ਵਿੱਚ ਉਹ ਕਹਿੰਦੇ ਆ ਕਿ ਕੋਈ ਰਾਤ ਜਿਹੜੀ ਹੈਗੀ ਹੈ ਉਹ ਕਿੰਨੀ ਵੀ ਪਰਬਲ ਹੋਵੇ, ਉਹ ਕਿਸੇ ਸੂਰਜ ਦਾ ਕਤਲ ਨਹੀਂ ਕਰ ਸਕਦੀ। ਉਸ ਦੀ ਕੁੱਖ ਉਹਦੀ ਕੁੱਖ ਦੇ ਵਿੱਚ ਹੀ ਇੱਕ ਨਵਾਂ ਸੂਰਜ ਜਿਹੜਾ ਹੈਗਾ ਉਹ ਹੈ।
ਸਰ, ਜਿਵੇਂ ਪਾਤਰ ਸਾਹਿਬ ਪੰਜਾਬ ਆਰਟ ਕੌਂਸਲ ਦੇ ਚੇਅਰਮੈਨ ਵੀ ਨੇ, ਵੱਖ-ਵੱਖ ਉਹਨਾਂ ਨੂੰ ਦੇਸ਼ ਭਰ ਚੋਂ ਖਿਤਾਬ ਵੀ ਮਿਲੇ ਨੇ, ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ। ਮੇਰਾ ਇਹ ਸਵਾਲ ਹੈ ਕਿ ਸਰਕਾਰ ਤੇ ਸ਼ਾਇਦ ਆਪਣੇ ਲੈਵਲ ਤੇ ਬਹੁਤ ਕੁਝ ਕਰੇ, ਪਰ ਲੇਖਕ ਭਾਈਚਾਰੇ ਨੂੰ ਵੀ ਤੁਹਾਨੂੰ ਲੱਗਦਾ ਕਿ ਉਹਨਾਂ ਦੀ ਯਾਦ ਦੇ ਵਿੱਚ ਕੁਝ ਨਾ ਕੁਝ ਕਰਨਾ ਚਾਹੀਦਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਜਦੋਂ ਪਾਤਰ ਸਾਹਿਬ ਨੂੰ ਪੜ੍ਹਨਗੀਆਂ ਤੇ ਇਹ ਵੀ ਕਹਿਣਗੇ ਕਿ ਉਸ ਸਮੇਂ ਜਿਹੜੇ ਲੋਕ ਸੀ ਉਹਨਾਂ ਨੇ ਉਹਨਾਂ ਦੀ ਯਾਦ ਦੇ ਵਿੱਚ ਇਹ ਵੀ ਕੰਮ ਕੀਤੇ ਨੇ?
ਦੇਖੋ, ਇਹ ਇਸ ਵੇਲੇ ਤਾਂ ਸਾਰਾ ਜਿਹੜਾ ਪੰਜਾਬੀ ਸਮਾਜ ਹੈ ਉਹ ਬਹੁਤ ਗਹਿਰੇ ਦੁੱਖ ਔਰ ਪੀੜਾ ਦੇ ਵਿੱਚ ਗੁਜ਼ਰ ਰਿਹਾ। ਇਹ ਜ਼ਰੂਰ ਉਹਨਾਂ ਦੀ ਯਾਦ ਨੂੰ ਸਦੀਵੀ ਰੱਖਣ ਵਾਸਤੇ ਇਹ ਹਰ ਵੱਲੋਂ ਉਪਰਾਲੇ ਹੋਣੇ ਹੀ ਚਾਹੀਦੇ ਹੈ। ਮੇਰੇ ਵਿਚਾਰ ਅਨੁਸਾਰ ਜਿਹੜੇ ਸਭ ਤੋਂ ਅਸੀਂ ਕਿਸੇ ਲੇਖਕ ਨੂੰ, ਕਿਸੇ ਕਵੀ ਦੀ ਸਿਮਰਤੀ ਨੂੰ ਕਾਇਮ ਇਸੇ ਤਰੀਕੇ ਨਾਲ ਰੱਖ ਸਕਦੇ ਹਾਂ ਕਿ ਉਹਨਾਂ ਦੀਆਂ ਜਿਹੜੀਆਂ ਕਾਵਿ ਰਚਨਾਵਾਂ ਹੈਗੀਆਂ ਉਹ ਹਰ ਸਕੂਲ, ਹਰ ਕਾਲਜ, ਹਰ ਬੱਚਿਆਂ ਤੱਕ ਉਹ ਪਹੁੰਚਾਈਆਂ ਜਾਣ ਔਰ ਉਹਨਾਂ ਦੀ ਯਾਦ ਦੇ ਵਿੱਚ ਕੁਝ ਇਨਾਮ ਵੀ ਰੱਖੇ ਜਾ ਸਕਦੇ ਹੈ। ਉਹਨਾਂ ਦੀ ਸਿਮਰਤੀ ਦੇ ਵਿੱਚ ਕਵਿਤਾ ਮੁਕਾਬਲੇ, ਕੁਛ ਹੋਰ ਇਸ ਕਿਸਮ ਦੇ ਭਾਸ਼ਾ ਵਿਭਾਗ ਜਿਹੜਾ ਹੈਗਾ ਉਹ ਕੰਮ ਕਰ ਸਕਦਾ। ਅਤੇ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਰਚਨਾਵਾਂ ਹੈਗੀਆਂ ਉਹ ਬੜੇ ਕਲਾਤਮਕ ਢੰਗ ਦੇ ਨਾਲ ਕੋਈ ਇਸ ਤਰ੍ਹਾਂ ਛਪਣੀਆਂ ਚਾਹੀਦੀਆਂ, ਕਿਉਂਕਿ ਮੈਂ ਖੁਦ ਦੇਖਿਆ ਕਿ ਪਾਤਰ ਜੀ ਸਾਡੇ ਵਿਰਸੇ ਦੀ ਸਾਂਭ ਸੰਭਾਲ ਵਾਸਤੇ ਹਮੇਸ਼ਾ ਬੜੇ ਫਿਕਰਮੰਦ ਰਹੇ ਹੈ ਔਰ ਬੜੇ ਚਿੰਤਨਸ਼ੀਲ ਵਿਅਕਤੀ ਸੀਗੇ, ਬੜੇ ਮਨਨਸ਼ੀਲ ਵਿਅਕਤੀ ਸੀਗੇ ਔਰ ਗੰਭੀਰ ਵਿਅਕਤੀਤਵ ਦੇ ਮਾਲਕ ਸੀ। ਔਰ ਆਪਣੀਆਂ ਜਿਹੜੀਆਂ ਉਹ ਕਿੰਨੇ ਕਵੀ ਹੋਣ ਦੇ ਨਾਲ ਨਾਲ ਕਿੰਨੇ ਵਧੀਆ ਅਨੁਵਾਦਕ ਸੀ ਕਿੰਨੇ ਵਧੀਆ ਅਨੁਵਾਦਕ ਸੀ, ਕਿੰਨੀ ਵਧੀਆ ਵਾਰਤਕ ਲਿਖਦੇ ਸੀਗੇ ਔਰ ਕਿੰਨਾ ਵਧੀਆ ਬੋਲਦੇ ਸੀ।
ਜੀ, ਅਨੁਵਾਦਕ।
ਜਦੋਂ ਬੋਲਦੇ ਸੀਗੇ ਤਾਂ ਮੈਂ ਦੇਖਿਆ ਕਿ ਦਿਲ ਕਰਦਾ ਸੀਗਾ ਵੀ ਉਹ ਹੋਰ ਤੋਂ ਹੋਰ ਤੋਂ ਹੋਰ ਤੋਂ ਬੋਲਦੇ ਰਹਿਣ, ਜਿੱਦਾਂ ਰਸ ਜਿਹੜਾ ਹੈਗਾ ਉਹ ਤੁਹਾਡੇ ਹਿਰਦੇ 'ਤੇ ਛਾ ਰਿਹਾ ਉਹਦੀਆਂ ਬੂੰਦ ਬੂੰਦ ਕਰਕੇ। ਅਤੇ ਇੰਨੀ ਨਿਮਰਤਾ, ਇੰਨੀ ਸੁਹਿਰਦਤਾ, ਇੰਨੀ ਹਲੀਮੀ, ਇੰਨੀ ਮਿਠਾਸ ਜਿਹੜੀ ਹੈਗੀ, ਇੰਨੀ ਸ਼ੀਰੀਂ ਜ਼ੁਬਾਨ ਉਹਨਾਂ ਦੀ, ਔਰ ਕਦੇ ਮੈਂ ਉਹਨਾਂ ਨੂੰ ਕਿਸੇ 'ਤੇ ਗੁੱਸੇ ਹੁੰਦੇ ਨਹੀਂ ਦੇਖਿਆ। ਇੰਨੀ ਸਹਿਨਸ਼ੀਲਤਾ ਗਜ਼ਬ ਦੀ ਔਰ ਇੰਨੀ ਹਲੀਮੀ, ਭੁੱਲਰ ਸਾਹਿਬ, ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਜਿੰਨੇ ਉੱਚੇ ਪੋਇਟ ਸੀਗੇ, ਜਿੰਨੇ ਉੱਚੇ ਕਵੀ ਸੀਗੇ, ਉਨੇ ਹੀ ਉੱਚੇ ਕਿਰਦਾਰੀ ਸਿਫਤਾਂ ਉਹਨਾਂ ਦੇ ਵਿੱਚ ਸੀਗੀਆਂ ਜੀ। ਉਹਨਾਂ ਦੇ ਕਿਰਦਾਰ ਦੀਆਂ ਸਿਫਤਾਂ ਬੇਤਹਾ ਬੇਸ਼ੁਮਾਰ ਉਹਨਾਂ ਦੀਆਂ ਸਿਫਤਾਂ ਸੀ। ਮੈਂ ਸਮਝਦਾ ਕਿਸੇ ਆਦਮੀ ਵਾਸਤੇ, ਕਿਸੇ ਕਵੀ ਵਾਸਤੇ, ਕਿਸੇ ਆਪਣੇ ਸਮਕਾਲੀ ਲੇਖਕ ਵਾਸਤੇ ਉਹਨਾਂ ਦੇ ਮੂੰਹੋਂ ਕਦੇ ਕੋਈ ਬੁਰਾ ਸ਼ਬਦ, ਅਪਸ਼ਬਦ, ਕੋਈ ਚੁਗਲੀ ਸੁਣੀ ਹੋਈ ਨਹੀਂ। ਜਦੋਂ ਕਰਦੇ ਸੀ ਤਾਂ ਹਮੇਸ਼ਾ ਸ਼ਾਬਾਸ਼ੀ ਦਿੰਦੇ ਸੀ ਅਤੇ ਹਮੇਸ਼ਾ ਚੰਗੇ ਸ਼ਬਦ ਜਿਹੜੇ ਹੈਗੇ ਉਹ ਬੋਲਦੇ ਸੀ। ਮੈਨੂੰ ਤਾਂ ਉਹਨਾਂ ਨੇ ਕਲਾ ਪਰਿਸ਼ਦ ਵੱਲੋਂ ਇੱਕ ਦਿਨ ਅਚਾਨਕ ਟੈਲੀਫੋਨ ਆਇਆ ਤਾਂ ਬਈ ਮੈਂ ਅਸੀਂ ਤੁਹਾਨੂੰ ਜਿਹੜਾ ਹੈਗਾ ਕਲਾ ਪਰਿਸ਼ਦ ਵੱਲੋਂ ਪੰਜਾਬ ਗੌਰਵ ਦਾ ਇਨਾਮ ਦੇਣਾ। ਤਾਂ ਮੈਂ ਕਿਹਾ ਜੀ, ਤੁਹਾਡੀ ਸੋਚ ਦੇ ਵਿੱਚ ਮੈਂ ਆਇਆ, ਮੇਰੇ ਵਾਸਤੇ ਇਹੀ ਵੱਡਾ ਇਨਾਮ ਹੈ ਅਤੇ ਬਾਕੀ ਤਾਂ ਜੋ ਹੈ ਸੋ ਹੈ, ਪਰ ਇੰਨਾ ਹੀ ਇੰਨਾ ਇੰਨਾ ਹੀ ਮੇਰੇ ਵਾਸਤੇ ਛੋਟੀ ਮੋਟੀ ਗੱਲ ਹੈਗੀ ਹੈ ਵੀ ਮੈਂ ਤੁਹਾਡੇ ਜ਼ਿਹਨ ਦੇ ਵਿੱਚ ਆਇਆ, ਮੇਰਾ ਨਾਮ ਤੁਹਾਡੇ ਜ਼ਿਹਨ 'ਚ ਆਇਆ ਕਿ ਮੈਂ ਵੀ ਨਿਵਾਜਿਆ ਜਾਵਾਂ। ਤਾਂ ਮੈਂ ਸ਼ੁਕਰਗੁਜ਼ਾਰ ਹੈ ਉਹਨਾਂ ਦਾ। ਉਹਨਾਂ ਨੇ ਮੈਨੂੰ ਜ਼ਾਤੀ ਤੌਰ ਦੇ ਉੱਤੇ ਬਹੁਤ ਮੈਨੂੰ ਮੇਰੇ ਵਾਸਤੇ ਇਹ ਬੜਾ ਇੱਕ ਬੜਾ ਨਿੱਜੀ ਮੇਰਾ ਨੁਕਸਾਨ ਹੈ ਔਰ ਸਾਡੇ ਮੈਨੂੰ ਇਸ ਤਰ੍ਹਾਂ ਲੱਗਦਾ ਕਿ ਮੈਂ ਪਰਿਵਾਰ ਦਾ ਇੱਕ ਬਹੁਤ ਹੀ ਅਹਿਮ ਮੈਂਬਰ ਜਿਹੜਾ ਹੈਗਾ ਉਹ ਉਸ ਤੋਂ ਉਹ ਵਿਛੜ ਗਿਆ। ਮੈਂ ਹਾਂਜੀ।
ਬਹੁਤ ਬਹੁਤ ਮਿਹਰਬਾਨੀ ਜੀ। ਔਰ ਸੁਰਜੀਤ ਪਾਤਰ ਸਾਹਿਬ ਹਮੇਸ਼ਾ ਯਾਦ ਰਹਿਣਗੇ। ਉਹਨਾਂ ਦੀਆਂ ਲਿਖਤਾਂ, ਉਹਨਾਂ ਦਾ ਕਿਰਦਾਰ, ਉਹਨਾਂ ਦਾ ਇਖਲਾਕ, ਉਹਨਾਂ ਦੀ ਹਲੀਮੀ ਹਰ ਇੱਕ ਦੇ ਮਨ ਦੇ ਵਿੱਚ ਸਮੋਏ ਹੋਏ ਨੇ। ਫਿਲਹਾਲ ਸਾਨੂੰ ਦਿਓ ਆਗਿਆ, ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।